ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel 'ਤੇ ਤੁਹਾਡਾ ਸਵਾਗਤ ਹੈ। ਅਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਬਲੌਗ, ਅਤੇ ਇਹ ਹੈ ਜੀ ਆਪਣਾ ਰੈਗੂਲਰ ਰੂਟੀਨ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ, ਅਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਅਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰਨ ਵੀਡੀਓ ਕਿੱਦਾਂ ਦੀ ਲੱਗੀ ਉਹਨਾਂ ਨੂੰ। ਅਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਵਾਲਾ ਬਲੌਗ ਬਹੁਤ ਹੀ ਵਧੀਆ ਲੱਗੂਗਾ, ਅਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਅਤੇ ਹੁਣ ਜਿਹੜਾ ਟਾਈਮ ਹੈ ਜੀ ਡੇਢ ਵੱਜ ਰਿਹਾ ਹੈਗਾ। ਧੁੱਪ ਵਧੀਆ ਨਿਕਲ ਆਈ ਸੀਗੀ ਅੱਜ, ਅਤੇ ਮੰਮੀ ਜੀ ਨੇ ਉੱਧਰਲੀ ਸਾਈਡ, ਅੰਦਰਲੀ ਸਾਈਡ ਸੰਨੀ ਰਲਾਤੀ ਸੀਗੀ। ਅਤੇ ਫਿਰ ਉਸ ਤੋਂ ਬਾਅਦ ਮੈਸਾਂ ਨਮਾ ਕੇ, ਮੱਝਾਂ ਨਮਾ ਕੇ ਫਿਰ ਆਪਾਂ ਹੈ ਨਾ ਇੱਥੇ ਹੀ ਬੰਨ੍ਹ ਦਾਂਗੇ ਇਹਨਾਂ ਨੂੰ, ਅਤੇ ਜਿਹੜੀ ਉਹ ਸੰਨੀ ਰਲਾਈ ਹੈਗੀ ਅਤੇ ਫਿਰ ਆਪਾਂ ਉਹ ਦੂਜੀ ਇੱਧਰਲੀ ਬਾਹਰਲੀ ਸਾਈਡ ਪਾ ਦਾਂਗੇ ਮੱਝਾਂ ਨੂੰ, ਕਿਉਂਕਿ ਫਿਰ ਅੰਦਰ ਤਾਂ ਉਹਨਾਂ ਨੂੰ ਠੰਡ ਲੱਗੂਗੀ, ਕਿਉਂਕਿ ਛਾਂ ਗੀ। ਫਿਰ ਇਸ ਕਰਕੇ ਆਪਾਂ ਹੁਣ ਧੁੱਪੇ ਬੰਨਾਂਗੇ, ਸ਼ਾਮ ਨੂੰ ਆਪਾਂ ਅੰਦਰ ਕਰ ਦਿੰਦੇ ਹੁੰਦੇ ਹੈਗੇ ਸਾਈਡ ਥੱਲੇ। ਅਤੇ ਹੁਣ ਮੰਮਾ ਜੀ ਮੱਝਾਂ ਨਮਾ ਰਹੇ ਨੇਗੇ। ਨਮਾਉਣੀ ਤਾਂ ਨਹੀਂ,
ਉਹ ਹੱਥ ਦਾ ਨਹੀਂ ਪਤਾ ਹੈ ਵੀ ਕਿੱਥੇ ਹੈਗਾ ਉਹ।
ਉੱਧਰ ਨਾ ਪਿਆ ਹੋਵੇ, ਇੱਧਰ ਨਹੀਂ ਹੈਗਾ, ਉੱਧਰ ਹੀ ਆ।
ਇੱਥੇ ਅਲਮਾਰੀ ਚ ਲੈ ਫੜਾਈ। ਮੱਖੀਆਂ ਦੇਖ ਲੈ।
ਨਮਾ ਕੇ ਤਾਂ ਜਮੀ ਛੋਟੀ ਜਿਹੀ ਹੋ ਗਈ, ਬਾਲ ਨਾਲ ਚਿਪਕ ਕੇ। ਬੈਠਣਾ ਨਹੀਂ ਹੈਗਾ।
ਸੂਸਨੀ ਜੀ ਇਹ
ਚਲੋ ਹੋ ਉਧਰ।
ਸੂਸਨੀ ਹੈ।
ਪਾਲਕ ਤਾਂ ਨਹੀਂ ਆ, ਮੇਥੀ ਦੇਖ ਇਹ ਤੇ ਕਰਾਂਗੇ ਆਪਾਂ। ਹੋਰ।
ਪਹਿਲੀ ਗਾਜਰ, ਪਹਿਲੀ ਭੱਜ।
ਹੁਣ ਖੋਲ ਕੇ ਆਉਣ ਵਾਲਾ ਸੀ।
ਕੋਈ ਨਾ, ਆਪੇ ਚੁੱਕ ਕੇ ਵਧੀਆ।
ਚੱਕ ਓਏ।
ਗਾਜਰਾਂ ਤਾਂ ਵਧੀਆ ਨੇ।
ਲਾਲ ਜੀ ਨਹੀਂ, ਲਾਲ ਜੀ ਨਹੀਂ।
ਵੀ ਉਹ ਹੁੰਦਾ ਹੋਊਗਾ, ਉਹ ਲਾਲ ਗਾਜਰਾਂ ਹੁੰਦੀਆਂ ਨੇ ਜਿਹੜੀਆਂ।
ਲਾਲ ਕਹਿ ਕੇ ਤਾਂ ਲਿਆ ਉਹਨਾਂ ਨੇ, ਆਪਣੀ ਮਿੱਟੀ ਉਹ ਆ। ਪੀਲੀ ਹੋਆ।
ਕੀ ਆ?
ਡਾਕਰ ਵਾਲੀ ਆ।
ਚਲੋ ਜੀ, ਆਪਾਂ ਆ ਗਏ ਸੀਗੇ ਘਰੇ ਅਤੇ ਆਪਾਂ ਗਾਜਰਾਂ ਪੱਟ ਲਏ ਸੀਗੇ ਅਤੇ ਹੁਣ ਆਪਾਂ ਇਹਨਾਂ ਨੂੰ ਧੋ ਲਵਾਂਗੇ ਸਮਾਰ ਕੇ। ਅਤੇ ਚਲੋ ਜੀ, ਹੁਣ ਡੈਡੀ ਜੀ ਅਤੇ ਮੰਮੀ ਜੀ ਗਾਜਰਾਂ ਚੀਰ ਨੇਗੇ ਅਤੇ ਜਦੋਂ ਡੈਡੀ ਜੀ ਵਿਹਲੇ ਹੁੰਦੇ ਨੇਗੇ ਘਰੇ ਤਾਂ ਫਿਰ ਉਦੋਂ ਸਾਡੇ ਨਾਲ ਕੰਮ ਦੇ ਵਿੱਚ ਹੈਲਪ ਕਰਵਾ ਦਿੰਦੇ ਨੇਗੇ।
ਵਿੱਚ ਵਿੱਚ ਤਾਂ ਗਾਜਰਾਂ ਦੇ ਵਾਲੇ ਉਹ ਹੁੰਦੇ ਨੇ ਲੂੰਗੇ।
ਇਹ ਨਹੀਂ ਚੀਰਦੇ।
ਕਿਉਂ?
ਇਹ ਤਾਂ ਨਾੜਾ ਜਾਂ ਨਹੀਂ ਲੱਗਦਾ।
ਨਹੀਂ ਨਹੀਂ। ਰੰਗ
ਚੀਰ ਕੇ ਦਿਖਾਵਾਂ ਤੈਨੂੰ।
ਮੈਨੂੰ ਚੀਰਨੇ ਨਹੀਂ ਆਉਂਦੇ।
ਚਲੋ ਜੀ, ਸਬਜ਼ੀ ਆਪਾਂ ਚੀਰ ਲਈ ਹੈ ਅਤੇ ਮੈਂ ਉਮੀਦ ਕਰਦੀ ਹਾਂ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ, ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।